ਬਾਈ, ਕੀ ਅੱਜ ਦਾ ਮਸਲਾ?
ਅੱਜ ਦਾ ਮਸਲਾ ਦੇਖੋ ਜੀ, ਪਹਿਲਾਂ ਤਾਂ ਸਾਡੇ ਮੇਨ ਮੰਗ ਆ ਜਿਹੜੀ ਫੋਕਸ ਸਾਡਾ ਮੇਨ, ਉਹ 40 ਬੰਦਿਆਂ ਦੇ ਆ। ਉਹ 40 ਬੰਦੇ ਬਿਨਾਂ ਸ਼ਰਤ ਤੋਂ ਸਾਡੇ ਛੱਡੇ ਜਾਣ। ਪਰ ਜਿਹੜੇ ਸੁਣਨ ਦੇ ਵਿੱਚ ਗੱਲਾਂ ਆਈਆਂ ਨੇ, ਉਹਨਾਂ ਦੇ ਬਹੁਤ ਲਾਠੀ ਚਾਰਜ ਹੋਇਆ ਬੰਦਿਆਂ ਤੇ। ਉਹਨਾਂ ਦੇ ਅਸੀਂ ਦੋ ਤਿੰਨ ਬੰਦਿਆਂ ਨੂੰ ਭੇਜਿਆ ਵੀ ਆ ਗੁਪਤ ਮਿਲਣ ਵਾਸਤੇ, ਪਰ ਕਹਿੰਦੇ ਵੀ ਬਹੁਤ ਲਾਠੀ ਚਾਰਜ ਕਰਿਆ। ਇਹ ਬਹੁਤ ਹੀ ਘਟੀਆ ਗੱਲ ਆ, ਪ੍ਰਸ਼ਾਸਨ ਦੀ ਲਾ ਲਓ, ਸਰਕਾਰ ਦੀ ਲਾ ਲਓ। ਅਸੀਂ ਸ਼ਾਂਤਮਈ ਨਾਲ ਕੱਲ੍ਹ ਅਸੀਂ ਧਰਨਾ ਲਾ ਰਹੇ ਤੇ ਬਿਨਾਂ ਕਿਸੇ ਗੱਲ ਤੋਂ ਪੁਲਿਸ ਪ੍ਰਸ਼ਾਸਨ ਨੇ ਸਾਡੇ ਬੰਦਿਆਂ ਨਾਲ ਧੱਕਾ ਕੀਤਾ। ਉਸ ਤੋਂ ਬਾਅਦ ਇਹ ਭਖਾਉ ਜਿਹੜਾ ਮਾਹੌਲ ਬਣਿਆ, ਉਹ ਭਖਿਆ ਗਿਆ ਜੀ। ਹੁਣ ਅਸੀਂ ਸਾਡੇ ਕਿਸਾਨ ਜਥੇਬੰਦੀਆਂ, ਉਗਰਾਹਾਂ, ਸਟੂਡੈਂਟ ਯੂਨੀਅਨ ਤੇ ਆਂਗਣਵਾੜੀ ਵਰਕਰ ਯੂਨੀਅਨ, ਹੋਰ ਕਈ ਭਰਾ ਦੀ ਜਥੇਬੰਦੀਆਂ ਨੂੰ ਲੈ ਕੇ ਉਰੇ ਇੱਕ ਭਾਰੀ ਇਕੱਠ ਕੀਤਾ ਹੋਇਆ ਜੀ। 1000-1500 ਦਾ ਇਕੱਠ ਸਾਡਾ ਉਰੇ ਬੰਦਿਆਂ ਦਾ ਹੋਊਗਾ। ਉਸ ਤੋਂ ਬਾਅਦ ਜੇ ਸਾਡੀ ਕੋਈ ਗੱਲ ਲਵੇ ਨਹੀਂ ਲੱਗਦੀ, ਜੋ ਸਾਡੇ ਗੁਪਤ ਐਕਸ਼ਨ ਨੇ, ਉਹ ਅਸੀਂ ਫਿਰ ਤਿੱਖੇ ਤੇ ਪੂਰੇ ਜ਼ੋਰ ਸ਼ੋਰਾਂ ਨਾਲ ਕਰਾਂਗੇ ਜੀ।
ਤਾਂ ਪੁਲਿਸ ਪ੍ਰਸ਼ਾਸਨ ਦਾ ਵੱਡਾ ਇਲਜ਼ਾਮ ਹੈ ਕਿ ਕੱਲ੍ਹ ਜਿਹੜੀ ਐਸਐਚਓ ਦੇ ਨਾਲ ਘਟਨਾ ਵਾਪਰੀ ਅੱਗ ਵਾਲੀ।
ਨਹੀਂ ਜੀ ਨਹੀਂ, ਉਹ ਸਭ ਕੁਝ ਫੇਕ ਹੈ ਜੀ। ਪਹਿਲੀ ਗੱਲ ਤਾਂ ਤੁਸੀਂ ਦੱਸੋ, ਸਾਡੇ ਕੋਲੇ ਵੀਡੀਓ ਸਾਡੇ ਕੋਲੇ ਵੀ ਨੇ, ਉਹਨਾਂ ਕੋਲੇ ਵੀ ਨੇ। ਜੇ ਆਪਾਂ ਕਿਸੇ ਕੱਪੜੇ ਤੇ ਅੱਗ ਲਾਉਣਾ, ਉਹ ਮੱਚੂ ਹੀ ਮੱਚੂਗਾ। ਇਹ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ, ਮੈਨੇਜਮੈਂਟ ਨੂੰ ਵੀ ਪਤਾ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਪਤਾ। ਉਹ ਕੱਪੜੇ ਤੇ ਇੱਕ ਵੀ ਦਾਗ ਨਹੀਂ ਪਿਆ, ਅੱਗ ਦਾ ਦਾਗ ਨਹੀਂ ਪਿਆ। ਉਹ ਸਿਰਫ ਇੱਕ ਧਰਨਾ ਤਣਾਅ ਚੁਕਾਉਣ ਦੀ ਸਾਜ਼ਿਸ਼ ਸੀ, ਪਲੈਨਿੰਗ ਸੀ ਤੇ ਲਾਠੀ ਚਾਰਜ ਕਰਨ ਦੀ ਸਾਡੇ ਸਭ ਤੋਂ ਵੱਡੀ ਘਟੀਆ ਸਾਡੀ ਮੈਨੇਜਮੈਂਟ ਨੇ ਜਿਹੜੀ ਉਂਗਲਾਂ ਕਰ ਕਰਕੇ ਬੰਦੇ ਚੁਕਾਏ ਨੇ ਵੀ ਆਹ 25 ਗਾਰਾਂ ਦੇ ਬੰਦੇ ਨੇ, ਆਹ ਉਹਨਾਂ ਦੇ ਸਾਥੀ ਨੇ। ਬੱਸਾਂ 'ਚੋਂ ਲਾਹ ਲਾਹ ਕੇ ਡਿਊਟੀਆਂ ਕਰ ਕਰਕੇ ਆਏ ਨੇ ਜਿਹੜੇ ਬੰਦੇ ਥੱਕੇ ਹਾਰੇ, ਉਹ ਸਿੱਧੇ ਬੰਦੇ ਚੱਕ ਕੇ ਇਹਨਾਂ ਨੇ ਥਾਣੇ ਦੇ ਵਿੱਚ ਭੇਜੇ ਨੇ। ਹਾਂਜੀ ਹਾਂ, ਮੈਨੇਜਮੈਂਟ ਨੇ ਭਜਵਾਏ ਨੇ ਸ਼ਰੇਆਮ ਉਂਗਲਾਂ ਕਰ, ਸਾਡੇ ਕੋਲੇ ਵੀਡੀਓ ਪਈਆਂ ਨੇ। ਉਹ ਬੰਦਾ ਉਤਰਿਆ, ਮੰਨ ਲਾ ਕੋਈ ਵੀ ਬੰਦਾ ਡਿਊਟੀ ਕਰਕੇ ਦਿਨ ਤੋਂ ਲੈ ਕੇ ਸ਼ਾਮ ਤੱਕ ਉਤਰਿਆ ਹੈਗਾ, ਉਂਗਲਾਂ ਕਰਾ ਕਰਾ ਕੇ ਮੈਨੇਜਮੈਂਟ ਦੇ ਬੰਦਿਆਂ ਨੇ ਚੁਕਾਏ ਨੇ ਜੀ ਬੰਦੇ ਵੀ ਆਹ ਬੰਦੇ 25 ਗਾਰਾਂ, ਇਹਨਾਂ ਨੂੰ ਚੱਕੋ।
ਕੋਈ ਤੁਹਾਨੂੰ ਸਸਪੈਂਡ ਦਾ ਲੈਟਰ ਆਇਆ ਕਿ?
ਨਹੀਂ ਜੀ ਨਹੀਂ, ਸਾਨੂੰ ਕੋਈ ਹਜੇ ਤੱਕ ਫਿਲਹਾਲ ਸਾਨੂੰ ਕੋਈ ਸਸਪੈਂਡ ਦਾ ਲੈਟਰ ਨਹੀਂ ਆਇਆ। ਸਿਰਫ ਗੈਰ ਹਾਜ਼ਰ ਬੰਦੇ ਜ਼ਰੂਰ ਪਾਏ ਨੇ, ਉਹ ਵੀ ਕੱਲ੍ਹ ਜਿਹੜੇ ਬੰਦੇ ਧਰਨੇ ਤੇ ਬੈਠੇ ਤੇ ਉਹਨਾਂ ਨੂੰ ਗੈਰ ਹਾਜ਼ਰ ਪਾਇਆ ਗਿਆ। ਕਿਸੇ ਨੂੰ ਸਸਪੈਂਡ ਦਾ ਆਰਡਰ ਨਹੀਂ ਆਇਆ, ਕਿਸੇ ਨੂੰ ਕੱਢਿਆ ਨਹੀਂ ਗਿਆ, ਸਾਰਾ ਕੁਝ ਠੀਕ ਠਾਕ ਆ। ਪਰ ਜਿਹੜੀ ਮੈਨੇਜਮੈਂਟ ਨੇ, ਸਰਕਾਰ ਨੇ ਮਿਲੀ ਭੁਗਤ ਨਾਲ ਇਹ ਕੰਮ ਕੀਤਾ, ਇਹ ਬਹੁਤ ਨਿੰਦਣਯੋਗ ਹੈ ਜੀ।
ਡਿਪੂ ਦੇ ਵਿੱਚ ਸਰਵਿਸ ਕਿੰਨੀ ਚੱਲ ਰਹੀ ਹੈ?
ਡਿਪੂ ਦੇ ਵਿੱਚ ਮੰਨ ਕੇ ਚੱਲੋ ਜੀ, ਸਾਡੇ 100 ਕੁ ਬੰਦਾ ਸਾਡਾ ਸਾਈਡ ਤੇ ਬੈਠਾ, 20-25 ਕੁ ਬੱਸਾਂ ਚੱਲ ਰਹੀਆਂ ਨੇ ਇਸ ਟਾਈਮ।
ਅੱਜ ਕਿਉਂ ਇਕੱਠੇ ਹੋਏ ਹੋ?
ਦੇਖੋ, ਜੋ ਅੱਜ ਕੱਲ੍ਹ ਪੰਜਾਬ ਦੀ ਸਰਕਾਰ ਨੇ ਪੀਆਰਟੀਸੀ ਕਾਮਿਆਂ ਦੇ ਉੱਤੇ ਲਾਠੀ ਚਾਰਜ ਕੀਤਾ ਗਾ, ਉਹਦੇ ਰੋਸ ਦੇ ਵਿੱਚ, ਉਹਦੇ ਵਿਰੋਧ ਦੇ ਵਿੱਚ ਅਸੀਂ ਅੱਜ ਇਹਨਾਂ ਦੀ ਪੀਆਰਟੀਸੀ ਕਾਮਿਆਂ ਦੀ ਸਪੋਰਟ ਦੇ ਉੱਤੇ ਆਇਆਂਗੇ, ਜਿਹੜਾ ਇਹਨਾਂ ਦੇ ਆਗੂਆਂ ਤੇ ਪੁਲਿਸ ਨੇ ਬੜਾ ਹੀ ਮਤਲਬ ਘਿਨਾਉਣਾ ਤੇ ਜਿਵੇਂ ਡੰਗਰਾਂ ਨੂੰ ਕੁੱਟਦੇ ਹੁੰਦੇ ਆ, ਇਸ ਤਰੀਕੇ ਨਾਲ ਲਾਠੀ ਚਾਰਜ ਕਰਕੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ। ਅਸੀਂ ਸਰਕਾਰ ਤੋਂ ਤੇ ਸੰਗਰੂਰ ਦੇ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਸਭ ਤੋਂ ਪਹਿਲਾਂ ਸਾਥੀਆਂ ਨੂੰ ਫੌਰੀ ਰਿਹਾਅ ਕੀਤਾ ਜਾਵੇ।
ਇਸ ਕਰਕੇ ਜਿਹੜਾ ਤੁਸੀਂ ਮਤਲਬ ਇੱਥੇ ਸਰਕਾਰ ਦਮਗਜੇ ਮਾਰਦੀ ਸੀਗੀ, ਇਹ ਕਹਿੰਦਾ ਸੀ ਮੁੱਖ ਮੰਤਰੀ ਭਗਵੰਤ ਮਾਨ ਵੀ ਇੱਥੇ ਕੋਈ ਮਤਲਬ ਸਾਰੇ ਅਦਾਰੇ ਸਰਕਾਰੀ ਰਹਿਣਗੇ। ਅੱਜ ਉਹਦੇ ਰਾਜ ਦੇ ਵਿੱਚ ਸਾਰੇ ਅਦਾਰੇ ਵੇਚੇ ਜਾ ਰਹੇ ਨੇਗੇ। ਭਗਵੰਤ ਮਾਨ ਦੀ ਜੀਭ ਨਹੀਂ ਖੁੱਲਦੀ ਹੈਗੀ ਜਮਾ, ਜੀਭ ਨੂੰ ਤਾਲਾ ਲੱਗਿਆ ਹੋਇਆ। ਤੇ ਇਹਨਾਂ ਦੇ 92 ਐਮਐਲਏ ਗੂੰਗੇ ਬਣ ਕੇ ਉਹ ਕੰਨਾਂ 'ਚ ਤੇਲ ਪਾ ਕੇ ਬੈਠੇ ਨੇਗੇ। ਤੇ ਇਹਨਾਂ ਦਾ ਇੱਥੇ ਆ ਜਾ ਸਾਡਾ ਦਿੜਬੇ ਤੋਂ ਐਮਐਲਏ ਹਰਪਾਲ ਚੀਮਾ ਰਾਤ ਮਤਲਬ ਇਹ ਵਾਰਨਿੰਗ ਦਿੰਦਾ ਵੀ ਤੁਸੀਂ ਪ੍ਰੋਟੈਸਟ ਨਾ ਕਰੋ, ਤੁਸੀਂ ਟਾਈਮ ਲੱਗਦਾ ਹੁੰਦਾ ਇਹਨਾਂ ਗੱਲਾਂ ਨੂੰ, ਵੀ ਕੁੱਟਣ ਨੂੰ ਤੁਹਾਨੂੰ ਟਾਈਮ ਲੱਗਿਆ, ਤੁਹਾਨੂੰ ਟਾਈਮ ਲੱਗਿਆ ਵੀ ਡਾਂਗਾਂ ਮਾਰੀਆਂ ਇਹਨਾਂ ਨੇ। ਇਸ ਕਰਕੇ ਤੁਹਾਡੀ ਪੁਲਿਸ ਕਿਵੇਂ ਰੋਜ਼ ਲਾਠੀ ਚਾਰਜ ਕਰਦੀ ਹੈ। ਆਹ ਕੱਲ ਪਿਛਲੇ ਦਿਨੀ ਜਿਹੜੇ ਪੁਲਿਸ ਦੇ ਵਿੱਚ ਭਰਤੀ ਹੋਏ ਨੌਜਵਾਨ ਨੇ 2024 ਦੀ ਭਰਤੀ ਵਾਲੇ, ਉਹ ਆਪਦਾ ਮਤਲਬ ਆਪਦੇ ਰੋਜ਼ਗਾਰ ਮੰਗਣ ਵਾਸਤੇ ਉਹਨਾਂ ਦੇ ਲਾਠੀ ਚਾਰਜ ਕਰਕੇ ਸਾਰਿਆਂ ਨੂੰ ਥਾਣਿਆਂ 'ਚ ਬੰਦ ਕੀਤਾ। ਇਸ ਕਰਕੇ ਇਹ ਜਿਹੜਾ ਸਾਰਾ ਕੁਛ ਹੈ ਅਸੀਂ
ਅੱਜ ਦੀ ਗੱਲ ਕਰੀ ਜਾਵੇ, ਕਿੰਨੀ ਦੇਰ ਤੱਕ ਰੋਸ ਪ੍ਰਦਰਸ਼ਨ?
ਅੱਜ ਦੀ ਦੇਖੋ, ਅਸੀਂ ਇਹਨਾਂ ਸਾਥੀਆਂ ਦੀ ਸਪੋਰਟ ਦਿਆਂਗੇ, ਜੋ ਇਹਨਾਂ ਦਾ ਫੈਸਲਾ ਹੋਊਗਾ ਅਸੀਂ ਉਹਨੂੰ ਸਿਰ ਮੱਥੇ ਮੰਨਾਂਗੇ। ਇਹਨਾਂ ਦੀ ਸਪੋਰਟ ਦੇ ਮਦਦ ਤੇ ਆਏਗੇ, ਫੈਸਲਾ ਇਹਨਾਂ ਦਾ ਹੋਊਗਾ। ਇਸ ਕਰਕੇ ਅਸੀਂ ਇਹਨਾਂ ਦੀ ਸਪੋਰਟ ਤੇ ਆਏ ਹਾਂ ਬੀਕੇਯੂ ਉਗਰਾਹਾਂ ਵੱਲੋਂ।
ਪਰ ਅਸੀਂ ਕਹਿੰਦੇ ਆ ਕਿ ਆਹ ਬਹੁਤ ਮਾੜੀ ਗੱਲ ਆ, ਜਿਹੜੇ ਲੋਕ ਆਪਣੇ ਹੱਕਾਂ ਲਈ ਲੜਾਈ ਲੜਦੇ
ਵੇਲੇ ਲੜਦੇ ਸੀ, ਇਹਨਾਂ ਦੇ ਐਮਐਲਏ ਜਿਹੜੇ ਅੱਜ ਮੰਤਰੀ ਐ, ਇਹਨਾਂ ਮੰਗ ਆ ਕੇ ਕਹਿੰਦੇ ਸੀ ਕਿ ਤੁਹਾਡੀਆਂ ਮਸਲੇ ਸਾਰੇ ਜਾਇਜ਼ ਨੇ, ਅਸੀਂ ਤੁਹਾਡੇ ਮਸਲਿਆਂ ਦਾ ਹੱਲ ਕਰਾਂਗੇ ਜਦੋਂ ਸਾਡੀ ਸਰਕਾਰ ਆ ਗਈ। ਇੱਥੋਂ ਤੱਕ ਕਹਿੰਦੇ ਸੀ ਵੀ ਅਸੀਂ ਕੱਚੇ ਮਕਾਨ ਦੇਖੇ ਆ, ਕੱਚੀ ਰੋਟੀ ਤਾਂ ਦੇਖੀ ਆ, ਪਰ ਕੱਚੇ ਮੁਲਾਜ਼ਮ ਨਹੀਂ ਕਦੇ ਸੁਣੇ। ਮੁੱਖ ਮੰਤਰੀ ਇਹ ਗੱਲ ਕਹਿੰਦਾ ਸੀ। ਇਹ ਜਿਹੜੇ ਮੁਲਾਜ਼ਮ ਐ ਲੜਾਈ ਲੜ ਰਹੇ ਆ, ਇਹ ਕੱਚੇ ਮੁਲਾਜ਼ਮ ਹੈਗੇ ਵੱਡੀ ਗਿਣਤੀ ਦੇ ਵਿੱਚ। ਇਹ ਆਪਣੀਆਂ ਜਿੱਥੇ ਮੰਗਾਂ ਨੂੰ ਲੈ ਕੇ, ਉਜਰਤ ਨੂੰ ਲੈ ਕੇ, ਪੱਕੇ ਹੋਣ ਦੇ ਸਵਾਲ ਨੂੰ ਲੈ ਕੇ ਲੜ ਰਹੇ ਆ। ਜਦੋਂ ਇਹ ਲੜਾਈ ਸਿਖਰ ਤੇ ਪਹੁੰਚਦੀ ਹੈ, ਸਰਕਾਰ ਇਹਨਾਂ ਨੂੰ ਸਮਾਂ ਦੇ ਦਿੰਦੀ ਹੈ ਗੱਲ ਕਰਨ ਦਾ। ਬਾਰ-ਬਾਰ ਗੱਲ ਕਰਨ ਤੋਂ ਮੁੱਕਰਦੀ ਰਹੀ ਹੈ। ਇਹ ਜਿੱਥੇ ਲੜਾਈ ਆਪਣੀ ਲੜਦੇ ਆ, ਉੱਥੇ ਇੱਕ ਪਬਲਿਕ ਦੀ ਲੜਾਈ ਲੜ ਰਹੇ ਆ। ਜਿਹੜੀਆਂ ਇਹ ਬੱਸਾਂ ਨੇ, 4 ਸਾਲ ਹੋ ਗਏ ਸਰਕਾਰ ਬਣੀ ਨੂੰ, ਇੱਕ ਵੀ ਬੱਸ ਸਰਕਾਰੀ ਬੱਸ ਨਹੀਂ ਪਾਈ ਪੰਜਾਬ ਸਰਕਾਰ ਨੇ। 27 ਡਿਪੂ ਹੈ, ਜੇ 200 ਬੱਸ ਵੀ ਹੋਵੇ ਤਾਂ ਘੱਟੋ ਘੱਟ 6000 ਬੱਸ ਚਾਹੀਦੀ ਹੈ। ਇਹਨਾਂ ਕੋਲੇ 2100 ਬੱਸ ਹੈ ਸਾਰੇ ਪੰਜਾਬ ਦੇ ਵਿੱਚ। ਔਰ ਇਹ ਮੁਲਾਜ਼ਮ ਇਸ ਗੱਲ ਦੀ ਮੰਗ ਕਰ ਰਹੇ ਆ ਵੀ ਸਰਕਾਰ ਆਪਣੀਆਂ ਬੱਸਾਂ ਪਾਵੇ, ਅਸੀਂ ਇਹਦਾ ਕਰਜ਼ਾ ਜੋ ਬਣਨਾ ਉਹ ਤਾਰਾਂਗੇ। ਪਹਿਲਾਂ ਵੀ ਮੁਲਾਜ਼ਮ ਕਿਸ਼ਤਾਂ ਤਾਰਦੇ ਰਹੇ ਆ, ਪਰ ਸਰਕਾਰ ਜਿਸ ਤਰ੍ਹਾਂ ਪਹਿਲੀਆਂ ਸਰਕਾਰਾਂ ਨੇ, ਕੇਂਦਰ ਦੀ ਸਰਕਾਰ ਪਬਲਿਕ ਸੈਕਟਰ ਨੂੰ ਵੇਚ ਰਹੀ ਹੈ, ਕੋਲੇ ਦੀਆਂ ਖਾਣਾਂ ਵੇਚੀਆਂ ਜਾ ਰਹੀਆਂ, ਪਬਲਿਕ ਜਾਇਦਾਦ ਵੇਚੀ ਜਾ ਰਹੀ ਹੈ, ਬਿਜਲੀ ਦੇ ਵੇਚੀ ਜਾ ਰਹੀ ਹੈ, ਇਸੇ ਤਰ੍ਹਾਂ ਟਰਾਂਸਪੋਰਟ ਨੂੰ ਵੇਚਣ ਲੱਗੇ ਹੈ। ਉਹ ਟੇਢੇ ਢੰਗ ਨਾਲ ਕਿਲੋਮੀਟਰ ਸਕੀਮ ਦੇ ਥੱਲੇ ਕਿਲੋਮੀਟਰ ਸਕੀਮ ਦੀਆਂ ਬੱਸਾਂ ਪਾ ਰਹੇ ਹੈ। ਉਹ ਆਪਣੇ ਚਹੇਤਿਆਂ ਦੀਆਂ ਬੱਸਾਂ ਦੇ ਉੱਤੇ ਪੀਆਰਟੀਸੀ ਲਿਖਿਆ ਹੋਊਗਾ, ਪੈਪਸੂ ਰੋਡਵੇਜ਼ ਲਿਖਿਆ ਹੋਊਗਾ, ਪਰ ਉਹ ਬੱਸਾਂ ਪ੍ਰਾਈਵੇਟ ਮਾਲਕਾਂ ਦੀਆਂ ਹੋਣੀਆਂ, ਚਾਹੇ ਉਹ ਚੱਲਣ ਨਾ ਚੱਲਣ, ਜੋ ਐਗਰੀਮੈਂਟ ਕਰ ਲਿਆ ਉਹਨਾਂ ਨੂੰ ਪੈਸੇ ਦੇਣੇ ਆ। ਡਰਾਈਵਰ ਮਾਲਕ ਦਾ ਹੋਊਗਾ, ਬੱਸ ਮਾਲਕ ਦੀ ਹੋਣੀ ਹੈ। ਇਹ ਨਿਕੰਮੀ ਸਰਕਾਰ ਆਪਣੀ ਬੱਸ ਪਾਉਣ ਲਈ ਤਿਆਰ ਨਹੀਂ। ਇਹ ਇੱਕ ਪਬਲਿਕ ਦੀ, ਸਮੁੱਚੇ ਲੋਕਾਂ ਦੀ ਲੜਾਈ ਲੜ ਰਹੇ ਹੈ ਕਿ ਸਰਕਾਰ ਪੀਆਰਟੀ ਦੇ ਵਿੱਚ ਜਿਹੜੀਆਂ ਕਿਲੋਮੀਟਰ ਸਕੀਮ ਨੇ, ਇਹਨੂੰ ਬੰਦ ਕਰਕੇ ਆਪਣੀਆਂ ਬੱਸਾਂ ਪਾਵੇ। ਜਦੋਂ ਸਰਕਾਰ ਨੇ ਕੱਲ ਟੈਂਡਰ ਖੋਲਣੇ ਸੀ, ਇਹਨਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਟੈਂਡਰ ਖੋਲਣ ਵਾਲੇ ਜਗ੍ਹਾ ਐਮਡੀ ਦੇ ਉਸ ਦਫ਼ਤਰ ਦਾ ਘਿਰਾਓ ਕਰਾਂਗੇ। ਪਰ ਉਹੀ ਨੀਤੀ ਜੋ ਕਿਸਾਨਾਂ ਨਾਲ ਕੀਤਾ, ਰਾਤੇ ਰਾਤ ਇਹ ਵਰਕਰ ਆਗੂ ਫੜ ਲਏ, ਜੇਲ੍ਹਾਂ 'ਚ ਭੇਜ ਦਿੱਤੇ। ਜਦੋਂ ਇਹਨਾਂ ਗੁੱਸੇ 'ਚ ਆ ਕੇ ਕੱਲ ਹੜਤਾਲ ਕੀਤੀ, ਉਹ ਮਾੜਾ ਸਲੂਕ ਕੀਤਾ ਪੰਜਾਬ ਦੀ ਪੁਲਿਸ ਨੇ, ਸੈਂਟਰ ਦੇ, ਕੇਂਦਰ ਦੀ, ਪੰਜਾਬ ਦੀ ਸਰਕਾਰ ਦੇ ਕਹਿਣ ਤੇ ਲਾਠੀ ਚਾਰਜ ਕੀਤਾ, ਕੁੱਟੇ ਗਏ, ਇੱਥੋਂ ਦੇ ਵਰਕਰਾਂ ਨੂੰ ਸੀਆਈਏ ਲਿਜਾ ਕੇ ਕੁੱਟਿਆ ਗਿਆ। ਇਹ ਗੱਲਾਂ ਕੀਤੀਆਂ ਜਾ ਰਹੀਆਂ ਨੇ ਔਰ ਅਸੀਂ ਇਸ ਸੰਯੁਕਤ ਮੋਰਚੇ ਨੇ ਕੱਲ ਫੈਸਲਾ ਕੀਤਾ ਕਿ ਸਮੁੱਚਾ ਸੰਯੁਕਤ ਮੋਰਚਾ ਇਹਨਾਂ ਦੀ ਪਿੱਠ ਤੇ ਹੈ ਔਰ ਇਹਨਾਂ ਦੀਆਂ ਹਰ ਮੰਗ ਦੀ ਸਹਿਮਤੀ ਕਰਦਾ ਹੈ। ਇਸ ਲਈ ਅੱਜ ਅਸੀਂ ਉਹਨਾਂ ਦੀ ਹਮਦਰਦੀ ਦੇ ਵਿੱਚ, ਉਹਨਾਂ ਦੀ ਹਮਾਇਤ ਦੇ ਵਿੱਚ, ਇਹ ਜਕੜ ਨੂੰ ਤੋੜਨ ਲਈ ਜਿਹੜੀ ਸਰਕਾਰ ਸਮਝਦੀ ਸੀ ਜਾਂ ਪੁਲਿਸ ਇੱਥੋਂ ਦੀ ਕਿ ਅਸੀਂ ਬੱਸ ਅੱਡੇ 'ਚ ਕਿਸੇ ਧਰਨਾਕਾਰੀ ਨੂੰ ਵੜਨ ਨਹੀਂ ਦਿਆਂਗੇ, ਇਸ ਬੱਸ ਅੱਡੇ 'ਚ ਰੈਲੀ ਕਰਨ ਆਏ ਆ ਔਰ ਜਿੰਨਾ ਚਿਰ ਇਹ ਸਾਰੇ ਸਾਥੀ ਰਿਹਾ ਨਹੀਂ ਹੁੰਦੇ, ਓਨਾ ਚਿਰ ਲਗਾਤਾਰ ਇਹਨਾਂ ਦੀ ਹਮਾਇਤ ਦੇ ਉੱਤੇ ਲੜਦੇ ਰਹਾਂਗੇ।
ਕਿਸੇ ਤੋਂ ਲੁਕੇ ਨਹੀਂ।